ਦੋਸਤੋ, ਅੱਜ ਮੈਂ ਤੁਹਾਨੂੰ ਪਟੂਨੀਆ ਦੇ ਹਾਈਬ੍ਰਿਡ ਦਿਖਾਉਣਾ। ਇਹ ਸਿੰਜੈਂਟਾ ਦਾ ਫਰੋਸਟ ਮਿਕਸ ਹੈ। ਇਹਦੀ ਜਿਹੜੀ ਖਾਸੀਅਤ ਹੈ, ਇੱਕ ਫਰੋਸਟੀ ਲਾਈਨ ਬਣੀ ਹੁੰਦੀ ਹੈ ਆਲੇ ਦੁਆਲੇ। ਬਹੁਤ ਸੋਹਣਾ ਲੱਗਦਾ ਹਾਈਬ੍ਰਿਡ ਇਹ। ਇਹ ਈਜ਼ੀ ਵੇਵ ਹੈ। ਇਹ ਵੀ ਈਜ਼ੀ ਵੇਵ ਕੋਰਲ ਹੈ। ਇਹ ਵੈਲੈਂਟਾਈਨ ਹੈ। ਇਹ ਈਜ਼ੀ ਵੇਵ ਮਿਕਸ ਹੈ। ਇਸ ਤੋਂ ਅੱਗੇ ਸਾਲਵੀਆਜ਼ ਆ ਗਏ, ਸਾਲਵੀਆਜ਼ ਮਿਕਸ ਤੇ ਸਾਲਵੀਆਜ਼ ਜਿਹੜਾ ਵਿਸਟਾ ਮਿਕਸ ਜਾਂ ਸਾਲਵੀਆਜ਼ ਸੇਂਟ ਜੋਨ ਫਾਇਰਸ। ਇਹ ਪਟੂਨੀਆ ਸੋਫਿਸਟਿਕਾ ਹੈ, ਬਹੁਤ ਅੱਛੀ ਵੈਰਾਈਟੀ ਹੈ, ਡਿਫਰੈਂਟ। ਇਹ ਪਟੂਨੀਆ ਬਲੈਕਬੇਰੀ ਹੈ, ਲਗਭਗ ਬਲੈਕ ਰੰਗ ਦਾ ਫੁੱਲ ਹੁੰਦਾ, ਲਗਭਗ ਬਲੈਕ। ਇਹ ਪਟੂਨੀਆ ਡਬਲ ਡੀਓ ਹੈ, ਡਬਲ ਫੁੱਲ ਹੁੰਦਾ। ਇਹ ਵੀ ਹਲੇ ਗਰੋ ਕਰ ਰਿਹਾ। ਇਸ ਤਰ੍ਹਾਂ ਹੀ ਸਾਡੇ ਕੋਲ ਇਹ ਟਾਈਡਲ ਵੇਵ ਹੈ। ਇੱਕ ਬੂਟਾ ਜਿਹੜਾ ਉਹ ਐਡਾ ਬੜਾ ਬੂਟਾ ਬਣਾ ਲੈਂਦਾ। ਇੱਕ ਇੱਕ ਬ੍ਰਾਂਚ ਬੂਟੇ ਦੀ ਜਿਹੜੀ ਹੈ ਲਗਭਗ 1 ਮੀਟਰ ਦੀ ਹੁੰਦੀ ਹੈ। ਇਹ ਵੀ ਟਾਈਡਲ ਵੇਵ ਹੈ। ਇਹ ਵਾਈਟ ਰੰਗ ਦਾ ਹੈ, ਕਰੀਮ ਰੰਗ ਦਾ। ਇਸ ਤਰ੍ਹਾਂ ਹੀ ਫਿਰ ਸਾਡੇ ਕੋਲ ਡਿਫਰੈਂਟ ਕਲਰਸ ਹੈ, ਬਰਗੰਡੀ ਹੈ। ਇਹ ਕਾਸਕੇਡ, ਸੁਪਰ ਕਾਸਕੇਡ ਮਿਕਸ ਹੈ। ਇਹ ਪਟੂਨੀਆ ਸੁਪਰ ਕਾਸਕੇਡ ਵਾਈਟ ਹੈ। ਇਸ ਤਰ੍ਹਾਂ ਦੇ ਫੁੱਲ ਲੱਗਦੇ ਨੇ।
ਇਹ ਪਟੂਨੀਆ ਸੁਪਰ ਕਾਸਕੇਟ ਪਿੰਕ ਹੈ, ਰੋਜ਼ ਵੀ ਕਹਿੰਦੇ ਇਹਨੂੰ। ਇਹ ਰੈੱਡ ਹੈ। ਇਹ ਸੁਪਰ ਕਾਸਕੇਟ ਬਲੂ ਹੈ। ਇਸ ਤਰ੍ਹਾਂ ਹੀ ਫਿਰ ਇਹ ਸਾਡੇ ਕੋਲ ਹੈ, ਟਾਈਟੋਨੀਆ ਕਹਿੰਦੇ ਇਹਨੂੰ, ਟਾਈਟੋਨੀਆ ਸਟਾਰ ਮਿਕਸ। ਇਹ ਡਿਫਰੈਂਟ ਮਿਕਸ ਫਲਾਵਰਸ ਹੈ ਇਹਦੇ ਵਿੱਚ। ਇਸ ਤਰ੍ਹਾਂ ਦੇ ਸਟਾਰ ਮਿਕਸ ਫਲਾਵਰਸ ਹੈ। ਇਹ ਸਾਡੇ ਕੋਲ ਕਾਫੀ ਹੈ। ਤੋ ਇਹ ਸਾਰੀਆਂ ਹਾਈਬ੍ਰਿਡਸ ਜਿਹੜੀਆਂ ਪਟੂਨੀਆ ਦੇ ਅਵੇਲੇਬਲ ਹੈ। ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਤੁਸੀਂ ਲੈ ਸਕਦੇ ਹੋ।